ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦਿਲ ਤੇ ਦਿਮਾਗ ਨੂੰ ਠੰਡਾ ਰੱਖਣ ਵਾਲੀ ਠੰਡੀ ਠੰਡੀ ਮਠਿਆਈ ਅੱਜ ਆਪਾਂ ਤਿਆਰ ਕਰਾਂਗੇ। ਇਹ ਮਠਿਆਈ ਆਪਾਂ ਸਟ੍ਰਾਬੇਰੀ ਬ੍ਰੈਡ ਦੁੱਧ ਤੋਂ ਤਿਆਰ ਕਰਾਂਗੇ। ਬਹੁਤ ਹੀ ਸਸਤੇ ਵਿੱਚ ਤਿਆਰ ਹੋਏਗੀ, ਬੱਚਿਆਂ ਦੀ ਪਹਿਲੀ ਪਸੰਦ ਹੋਏਗੀ। ਜੇਕਰ ਕੋਈ ਮਹਿਮਾਨ ਆਉਂਦਾ, ਤੁਸੀਂ ਇਸ ਤਰ੍ਹਾਂ ਮਠਿਆਈ ਬਣਾ ਕੇ ਦਿੰਦੇ ਹੋ, ਤਾਂ ਉਹ ਤੁਹਾਡੀ ਤਾਰੀਫ ਕੀਤੇ ਬਿਨਾਂ ਰਹਿ ਨਹੀਂ ਸਕੇਗਾ, ਕਿਉਂਕਿ ਇਹ ਸਵਾਦਿਸ਼ਟ ਹੋਣ ਦੇ ਨਾਲ ਸਿਹਤਮੰਦ ਵੀ ਹੈ। ਜੇਕਰ ਵੀਡੀਓ ਵਧੀਆ ਲੱਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਇੱਕ ਜੀ ਪੂਰੀ ਵੀਡੀਓ ਦੇਖਿਓ ਜ਼ਰੂਰ। ਆਪਾਂ ਇਹ ਮਠਿਆਈ ਬਹੁਤ ਹੀ ਆਸਾਨ ਤਰੀਕੇ ਨਾਲ ਦੱਸਾਂਗੇ ਤੁਹਾਨੂੰ ਤੇ ਡੈਕੋਰੇਸ਼ਨ ਇਸ ਲਈ ਕਰਦੇ ਹਾਂ ਜੀ, ਦੇਖਣ ਨੂੰ ਵੀ ਬਹੁਤ ਵਧੀਆ ਲੱਗੇ, ਕਿਉਂਕਿ ਜੇ ਦੇਖਣ ਤੋਂ ਹੀ ਵਧੀਆ ਲੱਗੇਗੀ ਤਾਂ ਹੀ ਖਾਣ ਨੂੰ ਦਿਲ ਕਰੇਗਾ। ਤੇ ਹੁਣ ਗਰਮੀਆਂ ਆ ਗਈਆਂ, ਤੁਸੀਂ ਬੱਚਿਆਂ ਨੂੰ ਤਿਆਰ ਕਰਕੇ ਦਿਓ, ਕਿਉਂਕਿ ਜੀ ਇਹ ਬਾਜ਼ਾਰ ਵਿੱਚ ਕਦੇ ਵੀ ਮਠਿਆਈ ਨਹੀਂ ਮਿਲਦੀ। ਆਸਾਨ ਵਿਧੀ, ਇਹ ਸਸਤੇ ਵਿੱਚ ਆ, ਪਰ ਬਾਜ਼ਾਰ ਵਿੱਚ ਨਿਰੇ ਕੈਮੀਕਲ ਆ। ਜੇਕਰ ਆਪਾਂ ਇਸ ਤਰ੍ਹਾਂ ਤਿਆਰ ਕਰਦੇ ਹਾਂ ਤਾਂ ਬਹੁਤ ਵਧੀਆ। ਆਪਾਂ ਜੀ ਪਾਣੀ ਵਿੱਚ ਇੱਕ ਚਮਚ ਨਮਕ ਪਾ ਕੇ ਸਟ੍ਰਾਬੇਰੀਆਂ ਨੂੰ 15 ਤੋਂ 20 ਮਿੰਟ ਲਈ ਭਿਉਂ ਕੇ, ਤਾਂ ਕਿ ਜਿਹੜੇ ਕੈਮੀਕਲ ਏ ਉਹ ਇਹਦੇ ਸਾਫ਼ ਹੋ ਸਕਣ, ਤੇ ਇਹਨਾਂ ਨੂੰ ਆਪਾਂ ਕੱਟ ਲਾਂਗੇ। ਇੱਕ ਪੀਸ ਆਪਾਂ ਚੁਕੰਦਰ ਦਾ ਲਿਆ ਹੈ ਕਲਰ ਲਈ। ਮਿਕਸੀ ਜਾਰ ਵਿੱਚ ਮਿਸ਼ਰੀ ਪਾ ਕੇ ਗ੍ਰਾਈਂਡ ਕਰਾਂਗੇ ਆਪਾਂ ਤੇ ਇਹਦੇ ਵਿੱਚ ਹੀ ਆਪਾਂ ਸਟ੍ਰਾਬੇਰੀ, ਚੁਕੰਦਰ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰਾਂਗੇ। ਅਗਰ ਗ੍ਰਾਈਂਡ ਨਹੀਂ ਹੁੰਦੇ, ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਤੁਸੀਂ ਪਾ ਸਕਦੇ ਹੋ। 3 ਚਮਚ ਵੱਡੇ ਮਿਲਕ ਪਾਊਡਰ ਲਵਾਂਗੇ, ਸੁੱਕਾ ਦੁੱਧ, ਉਹਨੂੰ ਇੱਕ ਆਪਾਂ ਪੈਨ ਵਿੱਚ ਪਾ ਲਵਾਂਗੇ ਤੇ ਇਹਦੇ ਵਿੱਚ ਆਪਾਂ ਜਿਹੜਾ ਗ੍ਰਾਈਂਡ ਕੀਤਾ ਹੋਇਆ ਪੇਸਟ ਹੈ ਉਹ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਬਿਲਕੁਲ ਥੋੜ੍ਹਾ ਪਾਉਣਾ ਜੀ, ਮੇਰੇ ਤੋਂ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਪੈ ਗਿਆ, ਬਿਲਕੁਲ ਥੋੜ੍ਹਾ ਪਾਉਣਾ। ਤੇ ਇਹਦੇ ਵਿੱਚ ਆਪਾਂ 2 ਚਮਚ ਦੇਸੀ ਘਿਓ ਦੇ ਪਾਵਾਂਗੇ ਤੇ ਗੈਸ ਆਪਾਂ ਔਨ ਨਹੀਂ ਕੀਤਾ, ਨੀਚੇ ਹੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਇਹਦੇ ਵਿੱਚ ਗੰਢਾਂ ਨਾ ਵੱਜ ਸਕਣ, ਕਿਉਂਕਿ ਜੇਕਰ ਆਪਾਂ ਗਰਮ ਕਰ ਲਿਆ ਤੇ ਇਹਦੇ ਵਿੱਚ ਗੰਢਾਂ ਵੱਜ ਜਾਣਗੀਆਂ। ਤੇ ਆਪਾਂ ਇਹਨੂੰ ਨੀਚੇ ਹੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਬਿਲਕੁਲ ਜੀ ਇੱਕਸਾਰ ਕਰ ਲਾਂਗੇ ਸਾਰੇ ਨੂੰ। ਤੇ ਕਲਰ ਲਈ ਆਪਾਂ ਚੁਕੰਦਰ ਦੀ ਵਰਤੋਂ ਕੀਤੀ ਹੈ, ਪਰ ਉਹਦਾ ਟੇਸਟ ਬਿਲਕੁਲ ਵੀ ਨਹੀਂ ਆਏਗਾ ਚੁਕੰਦਰ ਦਾ, ਤੇ ਕਲਰ ਇਹਦਾ ਬਹੁਤ ਵਧੀਆ ਆਏਗਾ। ਚੁਕੰਦਰ ਵੈਸੇ ਵੀ ਜੀ ਸਿਹਤ ਵਾਸਤੇ ਵਧੀਆ ਹੁੰਦਾ ਹੈ ਤੇ ਆਪਾਂ ਫਲਾਂ ਤੋਂ ਵੀ ਇਸ ਤਰ੍ਹਾਂ ਬਹੁਤ ਹੀ ਗੁਣਕਾਰੀ ਮਠਿਆਈਆਂ ਤਿਆਰ ਕਰ ਸਕਦੇ ਹਾਂ। ਹੁਣ ਆਪਾਂ ਗੈਸ ਔਨ ਕਰ ਦਿੱਤਾ, ਗੈਸ ਆਪਾਂ ਬਿਲਕੁਲ ਘੱਟ ਹੀ ਰੱਖਿਆ ਹੈ, ਫੁੱਲ ਗੈਸ ਨਹੀਂ ਕਰਨਾ। ਘੱਟ ਗੈਸ ਤੇ ਇਹ ਜਿਹੜਾ ਆਪਣਾ ਮਿਸ਼ਰਣ ਨੇ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ, ਕਿਉਂਕਿ ਆਪਾਂ ਜੀ ਇਹਦੇ ਪੇੜੇ ਵੱਟਣੇ ਆ। ਇਹਨੂੰ ਤੁਸੀਂ ਕੋਈ ਵੀ ਨਾਂ ਦੇ ਦਿਓ, ਇਹ ਦਿਮਾਗ ਤੇ ਦਿਲ ਨੂੰ ਵੀ ਠੰਡਾ ਰੱਖੇਗੀ ਇਹ ਜਿਹੜੀ ਮਠਿਆਈ, ਕਿਉਂਕਿ ਜਿਹੜੀ ਮਿਸ਼ਰੀ ਹੈ ਉਹ ਖਾਣੀ ਗਰਮੀਆਂ ਵਿੱਚ ਬਹੁਤ ਲਾਹੇਵੰਦ ਹੁੰਦੀ ਹੈ। ਇਸ ਕਰਕੇ ਆਪਾਂ ਮਿਸ਼ਰੀ ਦਾ ਉਪਯੋਗ ਕੀਤਾ। ਇੱਕ ਜੀ ਸਟ੍ਰਾਬੇਰੀ ਥੋੜ੍ਹੀ ਜਿਹੀ ਖੱਟੀ ਹੁੰਦੀ, ਤੁਹਾਨੂੰ ਪਤਾ ਹੀ ਹੈ, ਤੇ ਇਹਦੇ ਵਿੱਚ ਮਿੱਠਾ ਪਾਉਣਾ ਬਹੁਤ ਜ਼ਰੂਰੀ ਹੁੰਦਾ ਹੈ ਤਾਂ ਕਿ ਇਹਦਾ ਜਿਹੜਾ ਖਟਾਈ ਜ਼ਿਆਦਾ ਖਟਾਸ ਆ ਉਹਦਾ ਟੇਸਟ ਨਾ ਆਵੇ।
ਤੇ ਇੰਨੀ ਸਵਾਦ ਬਣਦੀ ਜੇ ਜੀ, ਪੁੱਛੋ ਹੀ ਨਾ, ਤੁਸੀਂ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਬਣਦੀ ਹੈ। ਸਟ੍ਰਾਬੇਰੀ ਆਮ ਹੀ ਬਾਜ਼ਾਰਾਂ ਵਿੱਚ ਮਿਲਦੀ ਹੈ, 50 ਰੁਪਏ ਦਾ ਇੱਕ ਪੈਕੇਟ ਮਿਲ ਜਾਂਦਾ ਹੈ ਤੇ ਤੁਹਾਡਾ ਇੱਕ ਬ੍ਰੈਡ ਦਾ ਪੈਕੇਟ ਤੇ ਕਿਲੋ ਕੀ ਦੁੱਧ ਲੱਗਦਾ। ਤੇ ਇਹ ਦੇਖੋ ਜੀ, ਕਿੰਨੇ ਸਸਤੇ ਵਿੱਚ ਇਹ ਤੁਹਾਡੀ ਮਠਿਆਈ, 150 ਵੀ ਰੁਪਈਆ ਪੂਰਾ ਨਹੀਂ ਲੱਗਦਾ, ਇਹ ਤੁਹਾਡੀ ਮਠਿਆਈ ਤਿਆਰ ਹੋ ਜਾਂਦੀ ਹੈ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਹੈ ਤਾਂ ਕਿ ਇਹਦੇ ਜਿਹੜੇ ਲੱਡੂ ਵੱਟ ਸਕਣ। ਜੇ ਤੁਹਾਡੇ ਕੋਲ ਨੌਨ ਸਟਿਕ ਕੜਾਹੀ, ਤੁਸੀਂ ਉਹਦੀ ਵਰਤੋਂ ਕਰ ਸਕਦੇ ਹੋ। ਮੈਂ ਸਟੀਲ ਦੀ ਲਈ ਹੈ ਕਿਉਂਕਿ ਲੋਹੇ ਦੀ ਕੜਾਹੀ ਵਿੱਚ ਕਲਰ ਫਿਰ ਉਹਦਾ ਆ ਜਾਂਦਾ ਬਲੈਕ, ਇਸ ਕਰਕੇ ਆਪਾਂ ਸਟੀਲ ਦੀ ਵਰਤੋਂ ਕੀਤੀ ਹੈ। ਤੇ ਇਹਨੂੰ ਆਪਾਂ ਘੱਟ ਗੈਸ ਤੇ ਲਗਾਤਾਰ ਕੜਛੀ ਮਾਰਦੇ ਰਹਿਣਾ, ਹਿਲਾਉਂਦੇ ਰਹਿਣਾ ਤਾਂ ਕਿ ਨੀਚੇ ਵਗੈਰਾ ਨਾ ਲੱਗੇ। ਤੇ ਇਸ ਤਰ੍ਹਾਂ ਵੀ ਟੇਸਟ ਕਰਕੇ ਵੇਖ ਲਿਓ, ਬਹੁਤ ਹੀ ਸਵਾਦ ਬਣਦੀ ਹੈ ਮਠਿਆਈ। ਤੇ ਇੱਧਰ ਆਪਾਂ ਦੋ ਬ੍ਰੈਡ ਲਵਾਂਗੇ, ਉਹਨਾਂ ਦੇ ਕਿਨਾਰੇ ਕੱਟ ਲਾਂਗੇ ਤੇ ਇਹਨੂੰ ਆਪਾਂ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ ਤੇ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਦੇ ਨਾਲ ਇੱਕ ਤਾਂ ਜ਼ਿਆਦਾ ਟਾਈਮ ਨਹੀਂ ਕੁਕਿੰਗ ਦਾ ਲੱਗਦਾ ਤੇ ਇੱਕ ਜਿਹੜਾ ਪਾਣੀ ਹੈ ਸਾਰਾ ਬ੍ਰੈਡ ਸੋਖ ਲੈਣਗੇ। ਤੁਸੀਂ ਨਾਰੀਅਲ ਬਰਾਦਾ ਵੀ ਪਾ ਸਕਦੇ ਹੋ ਜੇਕਰ ਤੁਹਾਨੂੰ ਟੇਸਟ ਵਧੀਆ ਲੱਗਦਾ। ਤੇ ਇਹਨੂੰ ਆਪਾਂ ਹੁਣ ਠੰਡਾ ਹੋਣ ਲਈ ਰੱਖ ਦਾਂਗੇ, ਗੈਸ ਬੰਦ ਕਰ ਦਿੱਤਾ। ਉਧਰ ਆਪਾਂ ਦੁੱਧ ਗਰਮ ਕਰਨ ਲਈ ਰੱਖ ਲਵਾਂਗੇ ਤੇ ਇੱਧਰ ਹੀ ਆਪਾਂ ਠੰਡੇ ਦੁੱਧ ਵਿੱਚ 3 ਚਮਚ ਕੱਸਟਰਡ ਪਾਊਡਰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹ ਪਾਊਡਰ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ ਵੀ ਤੁਸੀਂ ਉਹਨੂੰ ਜ਼ਿਆਦਾ ਪਤਲਾ ਰੱਖਣਾ ਹੈ ਜਾਂ ਸੰਘਣਾ ਰੱਖਣਾ ਹੈ, ਉਹ ਤੁਹਾਡੀ ਆਪਣੀ ਇੱਛਾ। ਕੱਸਟਰਡ ਜਿਵੇਂ ਦਾ ਤੁਸੀਂ ਤਿਆਰ ਕਰਨਾ ਇਸ ਮਠਿਆਈ ਵਿੱਚ, ਤੁਹਾਡੀ ਆਪਣੀ ਇੱਛਾ ਹੈ। ਤੇ ਇੱਧਰ ਹੀ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਕੱਸਟਰਡ ਪਾਊਡਰ ਮਿਕਸ ਕੀਤਾ ਸੀ, ਉਹ ਪਾ ਕੇ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ ਤਾਂ ਉਬਾਲਾ ਆਉਣ ਤੱਕ ਆਪਣਾ ਜਿਹੜਾ ਕੱਸਟਰਡ ਉਹ ਤਿਆਰ ਹੋ ਜਾਏਗਾ। ਮਿੱਠੇ ਲਈ ਇਹਦੇ ਵਿੱਚ ਵੀ ਆਪਾਂ ਮਿਸ਼ਰੀ ਦਾ ਉਪਯੋਗ ਕਰਾਂਗੇ ਕਿਉਂਕਿ ਮਿਸ਼ਰੀ ਜਿਹੜੀ ਉਹ ਠੰਡੀ ਤਸੀਰ ਦੀ ਠੰਡੀ ਹੁੰਦੀ ਹੈ। ਮਿੱਠਾ ਤੁਸੀਂ ਵੱਧ ਘੱਟ ਜੀ ਕਰ ਸਕਦੇ ਹੋ। ਤੇ ਇਹ ਕੱਸਟਰਡ ਜੀ ਬਿਲਕੁਲ ਤਿਆਰ ਹੈ ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦਿਆਂਗੇ। ਤੇ ਇੱਧਰ ਆਪਾਂ ਬ੍ਰੈਡ ਲਏ ਆ, ਉਹਨਾਂ ਦੇ ਆਪਾਂ ਕਿਨਾਰੇ ਕੱਟ ਲਏ ਆ ਤੇ ਇਹ ਜਿਹੜੇ ਬ੍ਰੈਡ ਕਰਮ ਬਣਾ ਲਾਂਗੇ। ਤੇ ਇਹ ਜਿਹੜਾ ਮਿਸ਼ਰਣ ਸੀ ਸਟ੍ਰਾਬੇਰੀ ਵਾਲਾ, ਤੇ ਇਹਦੇ ਆਪਾਂ ਪੇੜੇ ਵੱਟ ਲਾਂਗੇ। ਤੁਸੀਂ ਛੋਟੇ ਵੱਡੇ, ਉਹ ਤੁਹਾਡੀ ਆਪਣੀ ਇੱਛਾ ਹੈ ਜੀ, ਜਿੱਡੇ ਕੀ ਰੱਖਣੇ ਆ। ਤੇ ਪੇੜਿਆਂ ਵਾਲੀ ਰਸਮਲਾਈ, ਸਟ੍ਰਾਬੇਰੀ ਵਾਲੀ ਕਹਿ ਲਓ ਇਹਨੂੰ, ਮਠਿਆਈ ਨੂੰ ਕੋਈ ਵੀ ਨਾਂ ਦੇ ਲਓ, ਬਹੁਤ ਹੀ ਟੇਸਟੀ ਬਣਦੀ ਹੈ। ਤੇ ਇਹ ਵੀਡੀਓ ਜਿਹੜੀ ਮੈਂ ਪੇੜੇ ਇਹਦੇ ਬ੍ਰੈਡ ਵਿੱਚ ਪਾਏ ਸੀ ਨਾ, ਉਹ ਮੇਰੇ ਤੋਂ ਸਕਿੱਪ ਹੋ ਗਈ ਸੀ, ਬਣੀ ਨਹੀਂ ਸੀ, ਯਾਨੀ ਕਿ ਮੈਂ ਬਟਨ ਔਨ ਕਰਨਾ ਭੁੱਲ ਗਈ ਸੀ। ਤੇ ਹੁਣ ਮੈਂ ਤੁਹਾਨੂੰ ਪਨੀਰ ਪਿਆ ਉਹਦੇ ਨਾਲ ਦੱਸ ਰਹੀ ਹਾਂ। ਤੁਸੀਂ ਇਹ ਬ੍ਰੈਡ ਲੈਣਾ, ਇਸ ਤਰ੍ਹਾਂ ਹੀ ਇਹਨੂੰ ਪਾਣੀ ਵਿੱਚ ਮਾੜਾ ਜਿਹਾ ਪਾਣੀ ਲਗਾ ਕੇ, ਪਾਣੀ ਵਿੱਚ ਡਿੱਪ ਕਰਕੇ ਤੇ ਇਹਨੂੰ ਨਿਚੋੜਨਾ ਹੈ ਹੱਥਾਂ ਨਾਲ ਹੀ। ਤੇ ਉਹ ਜਿਹੜਾ ਸਟ੍ਰਾਬੇਰੀ ਵਾਲਾ ਪੇੜਾ ਹੈ, ਉਹਨੂੰ ਬ੍ਰੈਡ ਵਿੱਚ ਰੱਖਣਾ ਹੈ ਤੇ ਇਸ ਤਰ੍ਹਾਂ ਮਿਕਸ ਕਰਨਾ ਹੈ। ਸਿਰਫ ਜੀ ਮੈਂ ਤੁਹਾਨੂੰ ਪਨੀਰ ਨਾਲ ਦੱਸ ਰਹੀ ਹਾਂ ਕਿਉਂਕਿ ਉਹ ਵੀਡੀਓ ਮੇਰੇ ਤੋਂ ਔਨ ਨਹੀਂ ਹੋਈ ਤੇ ਇਸ ਕਰਕੇ ਮੈਂ ਤੁਹਾਨੂੰ ਦੱਸ ਰਹੀ ਵੀ ਇਸ ਤਰ੍ਹਾਂ ਕਰਨਾ ਹੈ। ਤੇ ਬਿਲਕੁਲ ਜੀ ਉਹ ਪੇੜਾ ਇਸ ਤਰ੍ਹਾਂ ਹੀ ਤਿਆਰ ਹੋ ਜਾਏਗਾ।
ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ। ਤੇ ਸਾਰੇ ਪੇੜਿਆਂ ਨੂੰ ਤਿਆਰ ਕਰਕੇ ਤੁਸੀਂ ਫਰਿੱਜ ਵਿੱਚ ਠੰਡੇ ਹੋਣ ਲਈ ਅੱਧਾ ਘੰਟਾ ਰੱਖ ਦੇਣਾ ਹੈ। ਹੁਣ ਜਿਹਦੇ ਵਿੱਚ ਆਪਾਂ ਸਰਵ ਕਰਨੇ ਆ ਇਹ ਰਸ ਮਲਾਈ, ਤੇ ਉਹ ਪੇੜੇ ਆਪਾਂ ਉਹਨਾਂ ਵਿੱਚ ਪਾ ਲਏ। ਆਪਣੇ ਘਰੇ ਮਹਿਮਾਨ ਵੀ ਆ ਰਹੇ, ਮੈਂ ਕਿਹਾ ਬਾਉਲ 'ਚ ਉਹਨਾਂ ਨੂੰ ਆਪਾਂ ਦੇ ਦਾਂਗੇ। ਤੇ ਤੁਸੀਂ ਪਲੇਟ ਵਿੱਚ, ਕੌਲੀ ਵਿੱਚ, ਕਿਸੇ ਵਿੱਚ ਵੀ ਜੀ ਸਰਵ ਕਰ ਸਕਦੇ ਹੋ। ਤੇ ਆਪਾਂ ਠੰਡੇ ਕੀਤੇ ਹੋਏ ਅੱਧਾ ਘੰਟੇ ਲਈ, ਤੇ ਇਹਦੇ ਉੱਤੇ ਆਪਾਂ ਜਿਹੜਾ ਕੱਸਟਰਡ ਹੈ, ਕੱਸਟਰਡ ਵੀ ਆਪਾਂ ਠੰਡਾ ਕਰ ਲਿਆ ਸੀ ਤੇ ਉਹ ਆਪਾਂ ਪਾ ਦਿਆਂਗੇ। ਕੱਸਟਰਡ ਜੀ ਬਾਹਰ ਹੀ ਰੱਖਿਆ ਸੀ, ਫਰਿੱਜ 'ਚ ਨਹੀਂ ਰੱਖਿਆ। ਜਿਹੜੇ ਪੇੜੇ ਸੀ ਉਹ ਸੈੱਟ ਹੋ ਜਾਂਦੇ, ਉਹ ਫਰਿੱਜ 'ਚ ਰੱਖਣੇ ਹੁੰਦੇ ਆ। ਤੇ ਆਪਾਂ ਬਾਉਲ ਜਿਹੜੇ ਲਏ, ਇਹਨਾਂ ਵਿੱਚ ਵੀ ਕੱਸਟਰਡ ਪਾ ਦਿਆਂਗੇ ਇਸ ਤਰ੍ਹਾਂ ਜੀ। ਬਹੁਤ ਹੀ ਸਵਾਦਿਸ਼ਟ ਬਣਦੀ ਜੇ, ਮੇਰੇ ਬੱਚਿਆਂ ਦੀ ਫੇਵਰਟ ਆ, ਬਹੁਤ ਹੀ ਵਧੀਆ ਉਹਨਾਂ ਨੂੰ ਲੱਗਦੀ ਏ। ਆਪਾਂ ਅੱਗੇ ਵੀ ਇੱਕ ਵਾਰੀ ਤਿਆਰ ਕੀਤੀ ਸੀ। ਤੇ ਇਹ ਜਿਹੜੀਆਂ ਸਟ੍ਰਾਬੇਰੀਆਂ ਮੈਂ ਕੁਛ ਕੱਟ ਲਈਆਂ ਸੀ, ਸਟ੍ਰਾਬੇਰੀ ਤੇ ਪਿਸਤੇ, ਤੇ ਇਹਨਾਂ ਨੂੰ ਆਪਾਂ ਸਜਾਵਾਂਗੇ, ਕਿਉਂਕਿ ਜੀ ਦੇਖਣ ਨਾਲ ਹੀ ਵੈਸੇ ਕਹਿੰਦੇ ਆ ਉਹ ਮਠਿਆਈ ਹੋਵੇ ਜਿਹੜੀ ਰੂਹ ਖੁਸ਼ ਹੋ ਜਾਵੇ। ਤੇ ਜੇਕਰ ਇਸ ਤਰ੍ਹਾਂ ਤੁਸੀਂ ਮਹਿਮਾਨਾਂ ਅੱਗੇ ਬਣਾ ਕੇ ਰੱਖੋਗੇ, ਕਿੰਨੀ ਵਧੀਆ ਲੱਗੇਗੀ। ਸਾਰਿਆਂ ਨੂੰ ਜ਼ਰੂਰ ਬਣਾਇਆ ਕਰੋ ਜੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।